ਫੁੱਟਬਾਲ ਸਿਟੀ ਕਲੱਬ ਗੁਰਾਇਆ ਦੇ ਖਿਡਾਰੀਆਂ ਨੂੰ ਸਮਾਜ ਸੇਵਕ ਸੋਢੀ ਰਾਮ ਗੁਹਾਵਰ ਰਾਹੀਂ ਐਨਆਰਆਈ ਸਰਦਾਰ ਕਸ਼ਮੀਰ ਸਿੰਘ ਢਿੱਲੋਂ ਵੱਲੋਂ ਖੇਡ ਕਿੱਟਾਂ ਦਿੱਤੀਆਂ ਗਈਆਂ। ਇਸ ਮੌਕੇ ਸੋਢੀ ਰਾਮ ਅਤੇ ਕਸ਼ਮੀਰ ਸਿੰਘ ਢਿੱਲੋਂ ਨੇ ਕਿਹਾ, ਇਹ ਖਿਡਾਰੀ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨਾਲ ਜੁੜੇ ਹੋਏ ਹਨ, ਜਿਨ੍ਹਾਂ ਨੂੰ ਸਮੇਂ-ਸਮੇਂ ਤੇ ਖੇਡ ਕਿੱਟਾਂ ਅਤੇ ਹੋਰ ਸਮਾਨ ਦਿੱਤਾ ਜਾਂਦਾ ਹੈ ਅਤੇ ਇਹ ਖਿਡਾਰੀ ਆਪਣੇ ਕੋਚ ਦੀ ਰਹਿਨੁਮਾਈ ਹੇਠ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਵੱਖ-ਵੱਖ ਸ਼ਹਿਰਾਂ, ਪਿੰਡਾਂ ਵਿੱਚ ਟੂਰਨਾਮੈਂਟ ਵਿੱਚ ਜਿੱਤ ਹਾਸਲ ਕਰਕੇ ਆਪਣਾ, ਇਲਾਕੇ ਦਾ ਅਤੇ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰਦੇ ਹਨ। ਉਨ੍ਹਾਂ ਕਿਹਾ ਕਿ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਦੂਰ ਰਹੇ ਅਤੇ ਖੇਡਾਂ ਨਾਲ ਜੁੜੇ ਖਿਡਾਰੀਆਂ ਨੂੰ ਕਿਸੇ ਵੀ ਕਿਸਮ ਦੀ ਲੋੜ ਹੋਵੇਗੀ ਤਾਂ ਉਹ ਹਰ ਵੇਲੇ ਉਨ੍ਹਾਂ ਦੇ ਨਾਲ ਖੜ੍ਹੇ ਹਨ। ਇਸ ਮੌਕੇ ਸਮਾਜ ਸੇਵਕ ਹਰਜੀਵਨ ਜੈਨ ਵੀ ਉਚੇਚੇ ਤੌਰ ਤੇ ਹਾਜ਼ਰ ਸਨ।
ਆਪਣੇ ਗੱਲ ਕਰਕੇ ਹਟਿਆ ਔਰ ਇਹ ਗੱਲਾਂ ਤੁਸੀਂ ਮੇਰੀਆਂ ਜ਼ਰੂਰ ਚੇਤੇ ਰੱਖਿਓ, ਕਿਉਂਕਿ ਅਸੀਂ ਵੀ ਬਚਪਨ ਦੇਖਿਆ ਔਰ ਅਸੀਂ ਵੀ ਬਰਾ- ਬਚਪਨ ਦੇ ਵਿੱਚ ਫਰਸਟ੍ਰੇਸ਼ਨ ਦੇਖੀ ਆ ਔਰ ਸਾਨੂੰ ਉਦੋਂ ਕੋਈ ਉਪਦੇਸ਼ ਦੇਣ ਵਾਲਾ, ਸਹੀ ਪਾਸੇ ਲਾਉਣ ਵਾਲਾ ਨਹੀਂ ਸੀ ਔਰ ਅਸੀਂ ਉਹ ਦੁੱਖ ਝੱਲਿਆ। ਔਰ ਤੁਹਾਨੂੰ ਇੱਕ ਖੁਸ਼ਕਿਸਮਤੀ ਆ ਕਿ ਤੁਹਾਡੇ ਲਈ ਹਿੰਮਤ ਕਰਨ ਵਾਲਾ, ਤੁਹਾਨੂੰ ਕੋਚਿੰਗ ਦੇਣ ਵਾਲਾ, ਤੁਹਾਨੂੰ ਹਲਾਸ਼ੇਰੀ ਦੇਣ ਵਾਲਾ ਇਹ ਹਰਜੀਵਨ ਜੈਨ ਜੀ, ਅ, ਸੋਢੀ ਰਾਮ ਜੀ ਔਰ ਕੋਚ ਸਾਹਿਬ ਤੁਹਾਡੇ ਵਿੱਚ ਆ। ਔਰ ਇਹ ਪਰਮਾਤਮਾ ਅੱਗੇ ਅਰਦਾਸ ਆ ਕਿ ਤੁਹਾਡਾ ਭਵਿੱਖ ਬਹੁਤ ਉਜਲਾ ਹੋਵੇ ਔਰ ਅਖਬਾਰਾਂ ਵਿੱਚ ਪੜ੍ਹੀਏ ਕਿ ਫਲਾਨਾ ਆਈਏਐਸ ਅਫਸਰ ਲੱਗ ਗਿਆ, ਫਲਾਨਾ ਆਪਣੇ ਪੁਲਿਸ ਵਿੱਚ ਅਫਸਰ ਲੱਗ ਗਿਆ, ਫਲਾਨਾ ਮਿਲਟਰੀ ਵਿੱਚ ਅਫਸਰ ਲੱਗ ਗਿਆ। ਸੋ ਇਹ ਗੁਰਾਇਆਂ ਲਈ ਵੀ ਔਰ ਸਾਡੇ ਲਈ ਬਹੁਤ ਮਾਣ ਦੀ ਗੱਲ ਹੋਊਗੀ ਜਦੋਂ ਤੁਸੀਂ ਇਹ ਨਿਸ਼ਾਨਾ ਪੂਰਾ ਕਰੋਗੇ।
ਅੱਜ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ Goraya football club, city club football Goraya, ਜੋ ਬੱਚੇ ਰੋਜ਼ਾਨਾ ਸ਼ਾਮ ਨੂੰ ਇੱਥੇ ਸਕੂਲ ਦੀ ਗਰਾਊਂਡ ਵਿੱਚ ਖੇਡਦੇ ਆ, ਤੇ ਮੈਂ ਵੀ ਤਕਰੀਬਨ ਇਹਨਾਂ ਨੂੰ ਕਾਫੀ ਦਿਨਾਂ ਵਿੱਚ ਜਾ ਕੇ ਦੇਖਦਾ ਰਹਿੰਦਾ ਆ, ਤੇ ਮੈਨੂੰ ਉਦੋਂ ਖੁਸ਼ੀ ਹੁੰਦੀ ਆ ਕਿ ਜਦੋਂ ਇਹ ਟਰੋਫੀਆਂ ਬਾਹਰਲੀਆਂ ਟੀਮਾਂ ਦੇ ਨਾਲ ਖੇਡ ਕੇ ਜਿੱਤ ਕੇ ਲਿਆਉਂਦੇ ਆ, ਤੇ ਮੈਂ ਵੀ ਮਾਣ ਮਹਿਸੂਸ ਕਰਦਾ ਹਾਂ, ਕਿਉਂਕਿ ਮੈਂ ਹਰ ਸਾਲ ਸਾਲ ਦੇ ਵਿੱਚ ਦੋ ਵਾਰੀ ਇਹਨਾਂ ਨੂੰ ਜਿਸ ਵੀ ਚੀਜ਼ ਦੀ ਜ਼ਰੂਰਤ ਹੁੰਦੀ ਆ, ਅਸੀਂ ਇਹਨਾਂ ਨੂੰ ਦੇਈਦੀ ਆ। ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰਾ ਭਾਈ ਸਾਹਿਬ ਆਪਣੇ ਬਹਾਦਰ ਸਿੰਘ ਜੀ ਡੱਲੇਵਾਲ, ਜੋ ਸਾਬਕਾ ਸਰਪੰਚ ਆ, ਆਸਟ੍ਰੇਲੀਆ ਵਿੱਚ ਰਹਿੰਦੇ ਆ ਪੱਕੇ ਤੌਰ ਦੇ ਉੱਤੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਕਿ ਇਹ ਬੱਚਿਆਂ ਨੂੰ ਆਪਾਂ ਇਸ ਮਤਲਬ ਇਹਨਾਂ ਸ਼ੂ ਵਗੈਰਾ ਲੈ ਕੇ ਦੇਣੇ ਆ। ਇਹ ਕਹਿੰਦੇ ਸ਼ੂਆਂ ਦੀ ਤਾਂ ਗੱਲੇ ਕੋਈ ਨਹੀਂ, ਹੋਰ ਵੀ ਜੋ ਬੱਚੇ ਜੋ ਖੇ- ਖਿਡਾਰੀ ਹਨ, ਹੋਰ ਵੀ ਇਹਨਾਂ ਨੂੰ ਕੋਈ ਜ਼ਰੂਰਤ ਹੋਵੇ ਤਾਂ ਆਪਾਂ ਇਹਨਾਂ ਦੀ ਹਰ ਵੇਲੇ ਜ਼ਰੂਰਤ ਪੂਰੀ ਕਰਨ ਨੂੰ ਤਿਆਰ ਆ। ਮੈਂ ਜਿੱਥੇ ਮੇਰੇ ਭਾਈ ਸਾਹਿਬ ਜੈਨ ਸਾਹਿਬ ਵੀ, ਕੋਚ ਸਾਹਿਬ ਵੀ, ਇਹ ਵੀ ਜੈਨ ਸਾਹਿਬ ਵੀ ਬੜੇ ਸਮਾਜ ਦੇ ਕੰਮਾਂ ਦੇ ਵਿੱਚ ਹਮੇਸ਼ਾ ਤਤਪਰ ਰਹਿੰਦੇ ਹਨ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਔਰ ਮੈਂ ਅਰਦਾਸ ਕਰਦਾ ਹਾਂ ਕਿ ਬਹਾਦਰ ਵਰਗੇ ਜਿਹੜੇ ਇਨਸਾਨ ਆ, ਇਹ ਮਤਲਬ ਜੋ ਸਮਾਜ ਦੀ ਸੇਵਾ ਕਰਦੇ ਆ, ਇਹਨਾਂ ਇਨਸਾਨਾਂ ਨੂੰ ਇਸ ਵੇਲੇ ਸਮਾਜ ਦੀ ਬਹੁਤ ਲੋੜ ਆ, ਕਿਉਂਕਿ ਜਿਹੜੇ ਸਾਡੇ ਬੱਚੇ ਆ ਇਸ ਵੇਲੇ ਨਸ਼ਿਆਂ ਦੇ ਰੁਝਾਨ ਵੱਲ ਨੂੰ ਜ਼ਿਆਦਾ ਹੋਏ ਹੋਏ ਹਨ। ਸਾਡੀ ਇਹੀ ਕੋਸ਼ਿਸ਼ ਆ ਕਿ ਅਸੀਂ ਨਸ਼ਿਆਂ ਤੋਂ ਉਠਾ ਕੇ ਇਹਨਾਂ ਨੂੰ ਖੇਡਾਂ ਦੇ ਮੈਦਾਨ ਦੇ ਵਿੱਚ ਉਤਾਰੀਏ, ਕਿ ਜੇ ਖੇਡ ਵੀ ਚੰਗੀ ਖੇਡਣਗੇ ਤਾਂ ਇਹ ਵੀ ਕਰੋੜਾਂ ਰੁਪਈਆ ਕਮਾਉਂਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਸੋ ਮੇਰੀ ਇਹੀ ਅਰਦਾਸ ਆ, ਇਹੀ ਇਹਨਾਂ ਨੂੰ ਬੱਚਿਆਂ ਨੂੰ ਬੇਨਤੀ ਆ ਵੀ ਇੱਧਰ ਖੇਡ ਕੇ ਤੁਸੀਂ ਆਪਣਾ ਵਧੀਆ ਭਵਿੱਖ ਬਣਾ ਸਕਦੇ ਆ ਤੇ ਸਾਡੇ ਕੋਲ ਜੋ ਵੀ ਤੁਹਾਡੀ ਮਦਦ ਹੋਊਗੀ, ਅਸੀਂ ਹਮੇਸ਼ਾ ਕਰਨ ਨੂੰ ਤਿਆਰ ਹਾਂ। ਜੈ ਹਿੰਦ।